ਸਾਰਿਆਂ ਦੀ ਇੱਕ ਟੀਮ ਸੀ, ਇਹ ਸਾਰੇ ਹੀ ਜਲਾਦ ਕਿਸਮ ਦੇ ਇਨਸਾਨ ਸੀ।
ਅੱਛਾ ਜੀ।
ਕੱਲਾ ਸੂਬਾ ਸਿੰਘ ਨੂੰ ਆਪਾਂ ਕਹਿ ਲਈਏ ਕਿ ਸੂਬਾ ਸਿੰਘ ਕੱਲਾ ਦੋਸ਼ੀ, ਸੂਬਾ ਸਿੰਘ ਦੋਸ਼ੀ ਤੇ ਹੈਗਾ ਸੀਗਾ।
ਜੀ।
ਪਰ ਜਿਹਦੇ ਨਾਲ ਨਾਲ ਇਹ ਸਾਰੇ ਹੀ ਸੂਬਾ ਸਿੰਘ ਤੋਂ ਘੱਟ ਨਹੀਂ ਸੀਗੇ।
ਘੱਟ ਨਹੀਂ ਸੀ।
ਇਹ ਸਾਰੇ ਹੀ ਸੂਬਾ, ਇਹ ਜਿਹੜੀ ਟੀਮ ਜਿਹੜੀ ਹੈ, ਸਾਰੇ ਸੂਬਾ ਸਿੰਘ ਤੋਂ ਘੱਟ ਨਹੀਂ ਸੀ।
ਜੀ।
ਕਿਉਂਕਿ ਮੈਂ ਸੰਨ 1990 ਦੇ ਵਿੱਚ ਜਦੋਂ ਮੈਂ ਫੌਜ ਦੇ ਵਿੱਚੋਂ ਸਾਨੂੰ ਸਜ਼ਾ ਹੋ ਜਾਂਦੀ ਆ, ਆਪਰੇਸ਼ਨ ਬਲੂ ਸਟਾਰ 'ਚ ਅਸੀਂ ਭਗੌੜੇ ਹੋਏ ਆ।
ਜੀ। ਜੀ।
ਤੇ 14 ਸਾਲ ਸਜ਼ਾ ਹੋ ਗਈ ਤੇ 1990 ਦੇ ਵਿੱਚ ਬਰਨਾਲਾ ਸਰਕਾਰ ਤੇ ਵੀਪੀ ਸਿੰਘ ਸਰਕਾਰ ਦਾ ਇੱਕ ਸਮਝੌਤਾ ਹੋ ਗਿਆ, ਜਿਸ ਤਹਿਤ ਸਾਨੂੰ ਇਹਨਾਂ ਨੇ 1990 ਵਿੱਚ ਰਿਲੀਜ਼ ਕਰਤਾ ਸੀ।
ਜੀ।
90 ਤੋਂ ਮੈਂ ਮਤਲਬ ਜ਼ਿਆਦਾ ਇਸ ਸੰਘਰਸ਼ ਨੂੰ ਡੀਪਲੀ ਵਾਚਿਆ।
ਜੀ।
ਉਸ ਟਾਈਮ ਤੇ ਅੱਤ ਪੰਜਾਬ ਦੇ ਵਿੱਚ ਗਰਮੀ ਚੱਲ ਰਹੀ ਸੀ।
ਜੀ।
ਇਸ ਸੰਘਰਸ਼ ਦਾ ਦੌਰ ਜਿਹੜਾ ਪੂਰਾ ਜਿਹਦਾ ਪੀਕ ਤੇ ਸੀਗਾ।
ਜੀ।
ਉਹਦੇ ਵਿੱਚ ਇਹ ਜਿਹੜੇ ਵੀ ਨੌਜਵਾਨ ਨੂੰ ਦੇਖਦੇ ਕਿ ਇਹਦੇ ਤੇ ਦਾੜ੍ਹੀ ਕੇਸ ਰੱਖੇ ਆ, ਇਹਦੇ ਸਿਰ ਤੇ ਕੇਸਰੀ ਦਸਤਾਰ ਆ, ਤੇ ਉਹ ਤੁਰੇ ਜਾਂਦੇ ਨੂੰ ਇਹ ਚੁੱਕ ਲੈਂਦੇ ਸੀ।
ਅੱਛਾ ਜੀ, ਭਾਵੇਂ ਕਸੂਰ ਉਹਦਾ ਹੈ ਸੀ ਜਾਂ ਨਹੀਂ?
ਕਸੂਰ ਹੈ ਜਾਂ ਨਹੀਂ ਹੈ।